ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ghaintmehgma channel ਵਿੱਚ। ਅੱਜ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਰਹੇ ਹਾਂ। ਆਪਾਂ ਆਏ ਸੀ ਇੱਧਰ ਪਿੰਡ ਗੋਪਾਲੋਂ ਕੋਟਲਾ ਕੋਟਲਾ ਪਿੰਡ ਆਏ ਸੀ।
ਕੋਟਲਾ।
ਇੱਥੇ ਆਪਾਂ ਅੰਕਲ ਜੀ ਨੂੰ ਮਿਲੇ, ਗੁਰਮੇਲ ਸਿੰਘ ਜੀ ਨੂੰ। ਇਹਨਾਂ ਨੇ ਆਪਾਂ ਨੂੰ ਇੱਕ ਅੱਜ ਨਵੀਂ ਉਹ ਚੀਜ਼ ਦਿਖਾਈ ਹੈ ਪੁਰਾਣੀ। ਇਹ ਡੀਜ਼ਲ ਮੋਟਰਸਾਈਕਲ ਹੈ ਜੀ, ਇਹ ਸੂਰ- ਸੂਰਜ ਕੰਪਨੀ ਦਾ। ਦੱਸੋ ਅੰਕਲ ਜੀ ਇਹਦੇ ਬਾਰੇ।
ਤਿੰਨ ਸੌ ਪੱਚੀ ਤਿੰਨ ਸੌ ਪੱਚੀ ਸੀਸੀ ਮੋਟਰਸਾਈਕਲ ਹੈ ਇਹ।
ਅੱਛਾ ਜੀ।
ਇਹ ਉੱਨੀ ਸੌ ਛਿਆਨਵੇਂ ਚ ਲਿਆ ਸੀ, ਸਾਢੇ ਛਿਆਲੀ ਹਜ਼ਾਰ ਦਾ। ਇਹ ਐਵਰੇਜ ਇਹਦੀ ਪਝੱਤਰ ਤੋਂ ਉੱਤੇ ਉੱਤੇ ਐਵਰੇਜ, ਤੇ ਅੱਸੀ ਕਿਲੋਮੀਟਰ ਦੀ ਇਹਦੀ ਸਪੀਡ ਹੈ ਪਰ ਕਿਲੋਮੀਟਰ, ਵੱਧ ਵੀ ਚਲਿਆ ਜਾਂਦਾ ਹੈ।
ਐਵਰੇਜ ਕਿੰਨੀ ਕੁ ਦਈ ਜਾਂਦਾ ਜੀ ਇਹ? ਅੱਛਾ ਜੀ। ਹਾਂਜੀ।
ਤੇ ਬਾਕੀ ਮੇਨਟੇਨੈਂਸ ਇਹਦੀ ਨਾ ਦੇ ਬਰਾਬਰ ਹੈ।
ਅੱਛਾ, ਬਸ ਤੇਲ ਦਾ ਹੀ ਕਰਨਾ ਵਾ।
ਹਾਂ, ਇਹ ਚਾਰ ਪੰਜ ਲੱਖ ਕਿਲੋਮੀਟਰ ਚੱਲ ਗਿਆ, ਪਰ ਅਜੇ ਤੱਕ ਇਹਦਾ ਇੰਜਣ ਇੰਜਣ ਦਾ ਕੋਈ ਕੰਮ ਨਹੀਂ ਹੋਇਆ।
ਅੱਛਾ।
ਤੇ ਮੀਟਰ ਕਈ ਬਦਲ ਲਏ ਜੀ, ਕਈ ਘੁੰਮ ਗਏ। ਜਦੋਂ ਮੈਂ ਜੌਬ ਕਰਦਾ ਸੀ ਨਾ।
ਉਦੋਂ ਦਾ ਛਿਆਲੀ ਉਦੋਂ ਦਾ ਛਿਆਲੀ ਹਜ਼ਾਰ ਇਹ ਬਹੁਤ ਹੋਣਾ ਅੰਕਲ ਜੀ।
ਹਾਂ, ਬਹੁਤ ਸੀਗਾ ਜਦੋਂ ਮੈਂ,
ਉਹ ਟਾਈਮ ਕਿਹੜੇ
ਛਿਆਲੀ ਹਜ਼ਾਰ ਦਾ ਲਿਆ ਤਾ ਜੀ?
ਹਾਂ, ਜਦੋਂ ਮੈਂ ਜੌਬ ਛਿਆਨਵੇਂ 'ਚ।
ਸੰਨ ਦੀ ਗੱਲ ਕਿਹੜੇ ਸੰਨ ਦੀ ਗੱਲ ਹੈ ਇਹ?
ਉੱਨੀ ਸੌ ਛਿਆਨਵੇਂ ਦਾ।
ਛਿਆਨਵੇਂ ਚ।
ਹਾਂ, ਜਾਂ ਜਦੋਂ ਮੈਂ ਜੌਬ ਕਰਦਾ ਸੀ ਨਾ, ਫਿਰ ਰੋਜ਼ ਸੌ ਕਿਲੋਮੀਟਰ ਚੰਡੀਗੜ੍ਹ ਜਾਣਾ ਆਉਣਾ ਹੁੰਦਾ ਸੀ।
ਹਾਂਜੀ ਹਾਂਜੀ।
ਜਿੱਦਣ ਛੁੱਟੀ ਹੋਣੀ ਉੱਦਣ ਆਪਾਂ ਚਲੇ ਜਾਣਾ ਆਪਣੇ ਰਿਸ਼ਤੇਦਾਰੀਆਂ 'ਚ, ਉੱਦਣ ਲੰਘਣਾ, ਇਹਦਾ ਕੋਈ ਖਰਚਾ ਸੀਗਾ?
ਹੂੰ।
ਅੱਠ ਰੁਪਏ ਲੀਟਰ ਸੀਗਾ ਉਦੋਂ ਪੈਟਰੋਲ ਡੀਜ਼ਲ ਜਦੋਂ ਇਹ ਲਿਆ।
ਅੱਠ ਰੁਪਏ ਜੀ।
ਹਾਂ, ਤੇ ਸੌ ਰੁਪਏ ਦਾ ਪਵਾਇਆ ਸੀਗਾ।
ਅੱਛਾ।
ਅਸੀਂ ਇੱਕ ਵਾਰ ਚ- ਦਿੱਲੀ ਚਲੇ ਗਏ, ਦਿੱਲੀ ਚਾਰ ਦਿਨ ਘੁੰਮਦੇ ਰਹੇ, ਵਾਪਸ ਆ ਗਏ, ਫੇਰ ਚੰਡੀਗੜ੍ਹ ਦਫ਼ਤਰ ਜਾਣ ਵੇਲੇ ਫੇਰ ਕਿਤੇ ਜਾ ਕੇ ਪਵਾਇਆ।
ਅੱਛਾ ਜੀ।
ਹੈ ਜੀ, ਇੰਨੀ ਐਵਰੇਜ ਹੈ ਇਹਦੀ।
ਵਾਹ ਜੀ।
ਤੇ ਬਾਕੀ ਐਂ ਵੀ ਕੋਈ ਇਹਦੀ ਖਾਸ ਮੇਨਟੇਨੈਂਸ ਨਹੀਂ ਹੈ, ਸਿਰਫ ਇਹਦਾ ਤੇਲ ਹੀ ਬਦਲਣਾ ਹੁੰਦਾ।
ਨਾ।
ਆਹ ਹੋਰਨ ਤੁਸੀਂ ਲਾਏ ਹੋਣੇ ਜੀ।
ਹਾਂ ਹਾਂ ਹਾਂ, ਨਹੀਂ ਹੁਣ ਇਹਦਾ ਪਿੱਛੇ ਜਿਹੇ ਕੰਮ ਕਰਾਇਆ ਸੀਗਾ ਦੋ ਸਾਲ ਪਹਿਲਾਂ, ਰੰਗ ਦੁਬਾਰਾ ਕਰਾਇਆ।
ਅੱਛਾ।
ਤੇ ਆਪਣੇ, ਹਾਂ, ਮੁੰਡਾ ਸ- ਸੋਨਾ ਹੈਗਾ ਇਹ ਮੋਰਿੰਡੇ, ਬੁਲਟ ਦਾ ਕੰਮ ਕਰਦਾ, ਉਹਨਾਂ ਬਹੁਤ ਪਿਆਰ ਹੈ ਤੁਹਾਡੇ ਵਾਂਗ ਹੈ ਨਾ।
ਅੱਛਾ, ਦੁਬਾਰਾ ਪੇਂਟ ਕਰਾਇਆ ਤਾ। ਅੱਛਾ। ਅੱਛਾ ਜੀ।
ਤੇ ਉਹਨੇ ਫਿਰ ਇਹਦਾ ਸਾਰਾ ਪੇਂਟ ਰੀਪੇਂਟ ਕਰਵਾਇਆ, ਤੇ ਬਾਕੀ ਉਹ ਹੋਰ ਮੋਡੀਫਿਕੇਸ਼ਨ ਕੋਈ ਨਹੀਂ ਕਰੀ ਹੈਗੀ।
ਆ
ਆਹ ਆਹ ਫਿਲਟਰ ਹੋਣਾ ਜੀ ਇਹਦਾ।
ਆਹ ਫਿਲਟਰ ਹੈਗਾ ਇਹਦਾ, ਏਅਰ ਫਿਲਟਰ ਇਹ।
ਅੱਛਾ।
ਤੇ
ਦੇਖੋ ਜੀ, ਸਭ ਤੋਂ ਬੜੀ ਗੱਲ ਇਹਨੂੰ ਚਾਬੀ ਨਹੀਂ ਆ, ਇਹ ਬਸ ਇੱਥੋਂ ਹੀ ਬੰਦ ਹੁੰਦਾ, ਇਹਨੂੰ ਖਿੱਚਦੇ ਆ
ਚਾਬੀ ਨਹੀਂ ਹੈ, ਇੱਥੋਂ ਬੰਦ ਹੈ, ਚੋਕ ਹੈ ਇਹਦੀ।
ਇਹ ਚੋਕ ਲੱਗੀ
ਇਹ
ਹਾਂ,
ਹੋਈ ਨੀ ਹਾਂ।
ਬੰਦ ਹੋ ਜਾਂਦਾ।
ਸਟਾਰਟਿੰਗ ਦੇਖੋ ਇਹਦੀ।
ਤੇ ਹਰ ਕੋਈ
ਸਟਾਰਟਿੰਗ
ਹਰ ਕੋਈ ਸਟਾਰਟ ਵੀ ਨਹੀਂ ਕਰ ਸਕਦਾ।
ਹਰ ਕੋਈ ਨਾ-
ਤੇ ਅੰਕਲ ਜੀ ਕਹਿੰਦੇ ਹਰ ਕੋਈ ਸਟਾਰਟ ਨਹੀਂ ਕਰ ਸਕਦਾ ਇਹਨੂੰ।
ਹਾਂ ਜੀ,
ਚੈਲੰਜ ਹੈ ਕਹਿੰਦੇ।
ਇਹ ਦੇਖੋ,
ਨਹੀਂ ਕਰ ਨਹੀਂ ਸਕਦਾ।
ਆ ਦੇਖੋ।
ਇਹਦੀ ਆਵਾਜ਼ ਹੈ ਜਨਰੇਟਰ ਦੀ ਤਰ੍ਹਾਂ ਆਵਾਜ਼ ਹੈ, ਜਿਵੇਂ ਜਨਰੇਟਰ ਚੱਲਦਾ ਹੁੰਦਾ।
ਡੀਜ਼ਲ ਇੰਜਣ ਹੈ ਨਾ।
ਹਾਂ, ਡੀਜ਼ਲ ਇੰਜਨ ਹੈ ਨਾ। ਤੇ ਇਹ ਸਲੈਂਸਰ ਇਹਦਾ
ਬਾਕੀ ਦੇਖੋ ਧੂੰਆਂ ਵੀ ਕੋਈ ਖਾਸ ਨਹੀਂ।
ਪੇਂਟ ਬਹੁਤ ਵਧੀਆ ਕਰਿਆ ਵਾ
ਆਹ ਦਿਖਾ, ਆਹ ਦਿਖਾਈ ਇਹਦਾ ਸਾਫ ਸੁਥਰਾ ਕਰਿਆ।
ਹਜੇ ਤਾਂ ਧੋਇਆ ਵਾ ਨਹੀਂ, ਫਿਰ ਵੀ ਬਹੁਤ ਸਾਫ਼ ਰੱਖਿਆ ਹੋਇਆ ਅੰਕਲ ਨੇ।
ਹੈ ਜੀ। ਨਾਲ ਦਾ ਹੀ ਹੈ ਜੀ।
ਸਲੈਂਸਰ ਬਾਅਦ ਤੋਂ ਆਇਆ, ਸਲੈਂਸਰ ਦੂਜਾ ਸੀ।
ਅੱਛਾ, ਬਾਅਦ ਤੋਂ ਪਾਇਆ ਵਾ।
ਤੇ ਇਹ ਇੱਥੋਂ ਬੰਦ ਹੋ ਜਾਂਦਾ ਬਸ।
ਪਟਾਕੇ ਤਾਂ ਨਹੀਂ ਮਾਰਦਾ ਹੋਣਾ ਇਹ?
ਨਾ ਨਾ ਨਾ, ਪਟਾਕਿਆਂ ਵਾਲਾ ਨਹੀਂ, ਪਟਾਕਿਆਂ ਵਾਲਾ ਨਹੀਂ।
ਪਟਾਕੇ ਨਹੀਂ ਮਾਰਦਾ ਹੈਗਾ।
ਹਾਂ, ਪੜਾਕੇ ਨਹੀਂ ਮਾਰਦਾ ਇਹ।
ਚਲਾਨ ਚਲੂਨ ਕੋਈ ਨਹੀਂ ਹੈਗਾ।
ਆ ਚਲਾਨ ਇਹਦਾ ਨਹੀਂ ਕੋਈ ਪੁੱਛਦਾ ਹੀ ਨਹੀਂ।
ਕਾਗਜ਼ ਪੱਤਰ ਹੈਗੇ?
ਕਾਗਜ਼ ਪੱਤਰ ਇਹਦੇ ਵੈਸੇ ਹੈਗਾ, ਪਰ ਉਹ ਰੀਨਿਊ ਨਹੀਂ ਨਾ ਹੋਈ ਇਹਦੀ, ਆਰਸੀ ਰੀਨਿਊ ਨਹੀਂ ਹੋਈ।
ਰੀਨਿਊ ਨਹੀਂ ਨਾ ਹੋਣਾ, ਪਾਸ ਨਹੀਂ ਨਾ
ਪਾਸ ਨਹੀਂ ਨਾ ਹੁੰਦਾ ਇਹ।
ਹਾਂ,
ਹੋਣਾ।
ਹਾਂ, ਟਾਈਮ ਜ਼ਿਆਦਾ ਹੋਗਾ।
ਅਸੀਂ ਜਦੋਂ ਦਿੱਲੀ ਗਏ, ਲੰਘ ਗਏ ਅਸੀਂ, ਲਾਲ ਬੱਤੀ ਲੰਘ ਗਏ ਸੀ, ਮੈਂ ਆਪਣੇ ਇੱਥੇ ਲੰਘ ਜਾਂਦੇ ਹਾਂ।
ਹਾਂਜੀ ਹਾਂਜੀ
ਭੱਜ ਕੇ ਆਇਆ ਹਰਿਆਣੇ ਵਾਲਾ ਇੱਕ ਪੁਲਿਸ ਵਾਲਾ, ਰੋਕ ਲਿਆ, ਆ ਨੇੜੇ ਆ, ਆਹ ਕਿਹੜਾ ਮੋਟਰਸਾਈਕਲ ਹੈ?
ਹਾਂਜੀ
ਕਹਿੰਦਾ ਉਹ ਇਹ ਬਾਹਰੋਂ ਮੰਗਾਇਆ।
ਹਾਂਜੀ।
ਮੈਂ ਕਿਹਾ ਬਾਹਰਲਾ ਹੀ ਸਮਝ ਲਓ ਤੁਸੀਂ, ਇਹ ਐਡੀ ਸ਼ਾਨਦਾਰ ਚੀਜ਼ ਹੈ। ਤੇ ਸਾਨੂੰ ਕਹਿੰਦਾ ਵੀ
ਨਹੀਂ, ਆਪਾਂ ਵੀ ਰਾਜਦੂਤ ਵਗੈਰਾ ਤਾਂ ਦੇਖਿਆ ਹੈ, ਮੈਂ ਦੇਖਿਆ ਇੱਥੇ ਹੀ ਆ, ਦੇਖਿਆ
ਹਾਂ,
ਹਾਂ,
ਨਹੀਂ ਮੈਂ।
ਕਹਿੰਦੇ ਵੀ ਤੁਸੀਂ ਅੱਜ ਤਾਂ ਲੰਘ ਗਏ, ਦਿੱਲੀ 'ਚ ਕਦੇ ਇੱਦਾਂ ਨਾ ਲੰਘਿਓ, ਤੁਸੀਂ ਨਵੇਂ ਹੋ ਇੱਥੇ, ਇਹ ਤੁਹਾਡਾ ਮੋਟਰਸਾਈਕਲ ਸਪੈਸ਼ਲ ਹੈ ਵੀ ਤੁਸੀਂ ਹੁਣ ਜਾਓ।
ਅੱਛਾ ਜੀ।
ਹਾਂ, ਯਾਨੀ ਬਾਕੀ ਵੱਡੀਆਂ ਵੱਡੀਆਂ ਕਾਰਾਂ ਵਾਲੇ ਵੀ ਟੇਢੇ ਹੋ ਕੇ ਦੇਖਿਆ ਕਰਦੇ ਜਦੋਂ ਜਾਂਦੇ ਸੀ ਕਿਤੇ ਲੰਘਣਾ ਉਹਨਾਂ ਨੇ।
ਠੀਕ। ਨਾ ਦੇਖਿਆ ਹੀ ਨਹੀਂ ਹੈ ਜੀ ਆਪਾਂ ਕਦੇ।
ਹਾਂ ਹਾਂ,
ਰਾਤ ਨੂੰ ਤਾਂ ਚੱਲ ਆਪਾਂ ਦੇਖਿਆ
ਸੂਰਜ ਕੰਪਨੀ ਦਾ ਇਹ।
ਬਹੁਤ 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 ਇਕਨੋਮਿਕ, ਬਹੁਤ ਇਕਨੋਮਿਕਲ ਤੇ ਬਹੁਤ ਹੀ ਸ਼ਾਨਦਾਰ ਚੀਜ਼ ਹੈ।
ਗਈ ਆ, ਦੂਜੀਆਂ ਦੂਜੀਆਂ ਬਥੇਰਾ ਦੇਖਿਆ। ਆਹ ਦੇਖ ਕਿੰਨੀ ਚੀਜ਼ ਹੈਵੀ ਹੈ ਇਹਦੀ।
ਹਾਂ, ਸਾਰਾ ਕੁਝ ਬਹੁਤ ਹੈਵੀ, ਇਹਦੀ ਚੈਸੀ ਇੰਨੀ ਹੈਵੀ ਹੈ, ਪੂਰੀ ਪੂਰੀ ਚੈਸੀ ਹੈ, ਬਾਕਸ ਟਾਈਪ ਹੈਗੀ।
ਹੂੰ
ਆਹ ਦੇਖੋ, ਇੱਥੇ ਵੀ ਇਹਦੇ ਸਪੋਰਟ ਲੱਗੀ ਹੋਈ ਆ।
ਹੂੰ ਹਾਂ, ਦੇਖ ਲਓ ਕਿੰਨੀ ਹੈਵੀ ਹੈ, ਰਾਡ ਜੀ ਲੱਗੀ ਹੋਈ।
ਹਾਂ, ਬਹੁਤ ਸਰ, ਇਹਦਾ ਆਹ ਤਾਂ ਤੁਸੀਂ ਇਹਦੇ ਤੋਂ ਇਹਦੇ ਹੱਥ ਲਾ ਕੇ ਦੇਖੋ ਕਿੰਨਾ ਹੈਵੀ ਹੈ।
ਮੇਰਾ ਲੋਹਾ ਹੀ ਹੈ।
ਹਾਂ,
ਨਹੀਂ, ਨਾਰਮਲ ਤਾਂ ਮੁੜ ਜਾਂਦੇ ਆ।
ਇੱਕ ਵਾਰ ਅਸੀਂ ਬੱਸੀ ਤੋਂ ਆ ਰਹੇ ਸੀ, ਸੀਟ ਦੇ ਉੱਤੇ ਅਸੀਂ ਦੋ ਪਹਿਲਾਂ ਬੈਠੇ ਸੀ, ਇੱਕ ਮੁੰਡਾ ਹੋਰ ਬੈਠ ਗਿਆ, ਉਹ ਸ਼ਰਾਬੀ ਸੀਗਾ।
ਹਾਂਜੀ।
ਕਿਤੇ ਪਤਾ ਨਹੀਂ ਪਿੱਛੇ ਕਿਵੇਂ ਉਹ ਤਿਲਕ ਕੇ ਨਾ, ਆ ਉਦੋਂ ਆਹ ਨਹੀਂ ਸੀ, ਆਹ ਆਹ ਮੈਂ ਵੱਡਾ ਬਾਅਦ ਚ ਲਵਾਇਆ, ਇਹਦੇ ਤੇ ਬਹਿ ਗਿਆ।
ਉਰੇ ਬਹਿ ਗਿਆ।
ਆਹ ਨਹੀਂ ਸੀ ਵੈਸੇ ਜਦੋਂ ਦੂਜਾ ਸੀਗਾ ਲੱਗਿਆ ਹੈ।
ਅੱਛਾ ਜੀ।
ਇਹ ਤੋਂ ਬੈਠਾ ਦੇਖੋ ਸੱਤ ਕਿਲੋਮੀਟਰ ਚਲਿਆ ਆਇਆ। ਜਦ ਮੈਂ ਇੱਥੇ ਆ ਉਤਾਰਿਆ, ਉਹ ਉਹ ਵੀ ਤੂੰ ਤਾਂ ਗਿਰੇ ਨਾ ਗਿਆ ਕਿਤੇ ਮੈਂ ਕਿਹਾ। ਪਰ ਇਹਨੂੰ ਕੁਝ ਨਹੀਂ ਹੋਇਆ। ਹਾਂ, ਇੰਨੀ ਹੈਵੀ ਹੈ,
ਠੀਕ ਹੈ।
ਨਹੀਂ, ਹੈਵੀ ਮੋਟਰਸਾਈਕਲ ਹੈ।
ਬਹੁਤ ਜ਼ਬਰਦਸਤ ਚੀਜ਼ ਹੈ।
ਨਾ ਚੀਜ਼ਾਂ ਤਾਂ ਪੁਰਾਣੀਆਂ ਵਧੀਆ ਦੀਆਂ ਵੈਸੇ।
ਹਾਂ, ਬਾਕੀ ਆਹ ਬੁਲਟ ਵੀ ਆਪਣੇ ਕੋਲ ਹੈਗਾ, ਕਲਾਸਿਕ ਹੈ, ਇਹ ਬਾਰਾਂ ਮਾਡਲ ਹੈ, ਜ਼ੋਰਾਵਰ ਨੂੰ ਲੈ ਕੇ ਦਿੱਤਾ ਸੀਗਾ, ਤੇ ਇਹ ਵੀ ਬਹੁਤ ਵਧੀਆ ਚੱਲਦਾ ਹੈ।
ਹੂੰ। ਅੱਛਾ ਜੀ।
ਤੇ ਅੰਕਲ, ਤੁਸੀਂ ਇਹਦੇ ਬਾਰੇ ਕੱਲ ਦੱਸਦੇ ਤੇ ਵੀ ਸ਼ਰਤਾਂ ਲੱਗਦੀਆਂ ਹੁੰਦੀਆਂ ਜਦੋਂ ਤੁਸੀਂ ਆਫਿਸ ਜਾਂਦੇ ਤੇ, ਉਹ ਦੱਸਿਓ ਮਾੜਾ ਜਿਹਾ।
ਹਾਂ ਹਾਂ, ਜਦੋਂ ਕਿਤੇ ਬਾਹਰਲੇ ਬੰਦੇ ਨੇ ਆ ਜਾਣਾ, ਉਹਨੂੰ ਪੁੱਛਣਾ ਵੀ ਕਿਹੜਾ ਮੋਟਰਸਾਈਕਲ ਹੈਗਾ ਇਹ, ਇਹ ਕਿਵੇਂ ਸਟਾਰਟ ਹੁੰਦਾ, ਸਟਾਰਟ ਕਰਕੇ ਦਿਖਾ ਦੇਣਾ ਉਹਨੂੰ।
ਹੂੰ।
ਉਹਨੂੰ ਕਹਿਣਾ ਤੂੰ ਕਰਕੇ ਦਿਖਾ, ਜੇ ਤੂੰ ਸਟਾਰਟ ਕਰ ਦੇਂਗਾ ਤਾਂ ਇਹ ਸੌ ਰੁਪਈਆ ਤੈਨੂੰ ਇਨਾਮ ਮਿਲੂਗਾ, ਜੇ ਨਾ ਹੋਇਆ ਤਾਂ ਤੂੰ ਦੇ ਦੀ ਹੈਂ।
ਸੌ ਰੁਪਏ ਜੀ। ਹਾਂਜੀ।
ਤੇ ਪਰ ਕਿਸੇ ਤੋਂ ਸਟਾਰਟ ਨਹੀਂ ਸੀ। ਅਸੀਂ ਘੱਟੋ ਘੱਟ ਮੇਰੇ ਖਿਆਲ ਵੀ ਸਾਲ ਦੋ ਸਾਲ ਤਾਂ ਇਦਾਂ ਪਾਰਟੀਆਂ ਚੱਲਦੀਆਂ ਰਹੀਆਂ, ਸੌ ਰੁਪਇਆ ਲੱਗਣਾ ਤਾਂ ਸੌ ਰੁਪਏ ਬਹੁਤ ਕੁਝ ਆ ਜਾਂਦਾ ਸੀ।
ਸ਼ਰਤਾਂ ਲਾ ਲਾ ਕੇ। ਹਾਂ, ਇਹ ਜਦ ਤਾਂ ਹੈਗਾ ਟਾਈਮ।
ਬਿਲਕੁਲ ਬਿਲਕੁਲ।
ਤੇ ਜੇ ਸਟਾਰਟ ਹੋ ਗਿਆ ਫਿਰ ਉਹਦੇ ਉਂਗਲ ਪੈਣਾ, ਭਲਾ ਤੂੰ ਤਾਂ ਬੜੇ ਬੜੇ ਘੈਂਟ ਚੀਜ਼ ਹੈ, ਮੈਂ ਸਟਾਰਟ ਕਰਤਾ, ਸੌ ਰੁਪਏ ਫੇਰ ਦੇ।
ਫੇਰ ਪਾਰਟੀ।
ਇਦਾਂ ਸੀ। ਤੇ ਬਹੁਤ ਸੋਹਣੀ ਚੀਜ਼ ਹੈ, ਬਹੁਤ ਬਹੁਤ ਸ਼ਾਨਦਾਰ ਹੈ।
ਨਹੀਂ, ਅੱਜ ਕੱਲ੍ਹ ਤਾਂ ਬਹੁਤ ਹਲਕੇ ਆ ਰਹੇ ਆ ਇਹ ਤਾਂ।
ਮੇਨਟੇਨੈਂਸ ਤਾਂ ਹੈ ਹੀ ਨਹੀਂ ਇਹਦੀ, ਕੋਈ ਵੀ
ਹੂੰ।
ਹੂੰ।
ਮੇਨਟੇਨੈਂਸ ਨਹੀਂ ਹੈ ਨਾ ਇਹਦੀ ਚੈਨ ਖਰਾਬ, ਕਿਉਂ ਬਹੁਤ ਝਟਕਾ ਨਹੀਂ ਨਾ ਮਾਰਦਾ ਇਹ।
ਨਾਲੇ ਅੱਜ ਦੇ ਟਾਈਮ 'ਚ ਡੀਜ਼ਲ ਤੇ ਸੱਤਰ ਦੀ ਐਵਰੇਜ
ਚੈਨ ਹਾਂ
ਡੀਜ਼ਲ ਤੇ
ਬਹੁਤ ਬੜੀ।
ਸੱਤਰ ਸੱਤਰ ਪਝੱਤਰ ਤੋਂ ਵੀ ਵੱਧੇ ਆ।
ਨਜ਼ਾਰਾ ਪੂਰਾ, ਪੂਰਾ ਨਜ਼ਾਰਾ।
ਹੂੰ, ਉਹੀ ਤਾਂ ਹੈ।
ਹਾਂ, ਪਾਣੀ ਵਾਲਾ ਕੰਮ ਹੈ।
ਇਹਦਾ ਪਾਣੀ ਵਾਲਾ ਕੰਮ ਹੋ ਗਿਆ।
ਹਾਂ, ਬਹੁਤ ਸ਼ਾਨਦਾਰ ਚੀਜ਼ ਹੈ। ਅਹ ਜਦੋਂ ਉਹਦਾ ਪੇਂਟ ਕਰਾਇਆ ਸੀ, ਲੱਖ ਰੁਪਏ ਮਿਲਦਾ ਸੀਗਾ ਵੀ ਜੇ ਕਾਪੀ ਨਾਲ ਦੇ ਲੱਖ ਰੁਪਏ ਦੇ ਦਿੰਦੇ।
ਅੱਛਾ ਜੀ।
ਤੇ ਮੈਂ ਵੇਚਿਆ ਨਹੀਂ, ਮੈਂ ਕਿਹਾ ਹਾਂ ਨਾ, ਕਾਪੀ ਸਮੇਤ ਕਹਿੰਦੇ ਸੀ, ਪਰ ਪਤਾ ਨਹੀਂ ਕਹਿੰਦੇ ਸੀਗੇ ਵੀ ਲੱਖ ਰੁਪਏ ਲਵਾ ਦੇਣੇ ਤੁਹਾਨੂੰ ਉਹੀ ਮੁੰਡਾ, ਤੇ ਕਾਪੀ ਦਾ ਕਹਿੰਦੇ ਵੀ ਚਲੋ ਜੇ ਮਿਲ ਜਾਵੇ ਤਾਂ ਠੀਕ ਹੈ।
ਬਿਨਾਂ ਕਾਪੀ ਦੇ ਹੀ? ਅੱਛਾ।
ਹੂੰ।
ਵੈਸੇ ਆਰਸੀ ਹੈਗੀ ਮੇਰੇ ਕੋਲ ਇਹਦੀ, ਜਿਹੜੀ ਅਸਲ ਆਰਸੀ ਉਹ ਹੈਗੀ ਹੈ।
ਅੱਛਾ ਜੀ।
ਜਾਂ ਇਹ ਗਿਆਰਾਂ ਚ ਹੋਇਆ ਇਹ, ਹਾਂ ਗਿਆਰਾਂ ਚ ਰੀਨਿਊ ਹੋਣਾ ਸੀ।
ਕਿੰਨੇ ਤੱਕ ਦਾ ਜੀ ਇਹ? ਗਿਆਰਾਂ ਦਾ ਹੋਇਆ ਨਾ?
ਪੰਦਰਾਂ ਸਾਲ ਹੀ ਹੁੰਦਾ ਨਾ?
ਹਾਂ, ਪੰਦਰਾਂ ਦਾ।
ਹਾਂ
ਉਹ ਤੋਂ ਬਾਅਦ ਤਾਂ ਪੰਜ ਸਾਲ ਹੀ ਹੋਣਾ ਸੀ ਇਹਨੇ ਪਾਸ।
ਹਾਂ ਨਹੀਂ ਹੋ ਸਕਦਾ ਸੀਗਾ, ਪਰ
ਕਰਵਾਏ ਨਹੀਂ ਫਿਰ ਤੁਸੀਂ?
ਪਰ
ਕਰੋ ਕਰਵਾਏ ਨਹੀਂ
ਚਲੋ ਹੁਣ ਟਾਈਮ ਲੰਘ ਗਿਆ, ਹੁਣ ਤਾਂ ਹੁਣ ਤੁਹਾਨੂੰ
ਇਹ ਹੈ ਨਹੀਂ ਕੋਈ।
ਨਹੀਂ, ਵੈਸੇ ਹੀ ਟਾਈਮ ਲੰਘ ਗਿਆ, ਕਿਸੇ ਨੇ ਪੁੱਛਿਆ ਹੀ ਨਹੀਂ।
ਨਹੀਂ, ਵੈਸੇ ਕੋਈ ਹੱਥ ਮਾਰਦਾ ਹੀ ਨਹੀਂ।
ਅਸਲ ਦਸ ਵਿੱਚ ਮੈਂ ਰਿਟਾਇਰ ਹੋ ਗਿਆ, ਫਿਰ ਗਿਆਰਾਂ ਚ ਚੰਡੀਗੜ੍ਹ ਗਏ ਹੀ ਨਹੀਂ, ਘੋਲ ਹੋ ਗਈ, ਨਹੀਂ ਤਾਂ ਮੈਂ ਕਰਾਂ।
ਸਿਆਣੇ ਬੰਦੇ ਦਾ ਕੋਈ ਕਰਦੇ ਵੀ ਨਹੀਂ।
ਹਾਂ ਬਾਕੀ ਐਂ ਹੈਗਾ ਵੀ ਇਹਦਾ ਬਹੁਤ ਸੋਹਣੀ ਚੀਜ਼ ਹੈ ਜੀ।
ਹੂੰ।
ਸਟਾਰਟ ਕਰਕੇ ਦੇਖੋ ਉਰੇ।
ਦੇਖੋ ਤਾਂ
ਕਰ ਲਾ ਕਰ ਲਾ, ਦੁਬਾਰਾ ਕਰ ਲਾ ਸਟਾਰਟ, ਕੋਈ ਨਹੀਂ। ਦੇਖੀ ਤੇਰੇ ਤੋਂ ਹੁੰਦਾ,
ਮੈਂ ਤਾਂ ਨਹੀਂ ਕਰਦਾ ਹੈ।
ਬਹੁਤੀ ਬੈਕ ਨਹੀਂ ਮਾਰਦਾ ਬੇਜ ਹੈ।
ਦੇਖੀ ਹੁੰਦਾ ਤੇਰੇ ਤੋਂ ਸਟਾਰਟ?
ਦੇਖ ਰਿਹਾ।
ਹਾਂ
ਰੇਸ ਨਾ ਦੇਈ, ਫਿਰ ਬੈਕ ਮਾਰੂਗਾ।
ਬਸ ਆਹ ਇੱਥੇ ਆ ਕੇ ਨਹੀਂ, ਬਸ ਇੱਥੋਂ ਮੁੜਨਾ ਚਾਹੀਦਾ ਪਿੱਛੇ ਇਹ।
ਅੱਛਾ ਜੀ।
ਲੈ ਤੈਨੂੰ ਮੈਂ ਕਰਕੇ ਖਾਣਾ, ਰੁਕ।
ਜਾਂ ਮੈਂ
ਨਹੀਂ ਮੈਂ ਵੀ ਤੇਰੇ ਤੋਂ ਨਹੀਂ ਹੋਣਾ।
ਏਦਾਂ ਨਹੀਂ, ਏਦਾਂ ਨਹੀਂ, ਇਹਦਾ ਇਹਦੀ ਨਾ ਉਹ ਬਣਾ ਕੇ ਮੋਸ਼ਨ ਬਣਾ ਕੇ ਹੁੰਦਾ, ਮੋਸ਼ਨ ਬਣਾ ਕੇ ਹੁੰਦਾ।
ਰਹਿਣ ਦੇ, ਤੈਨੂੰ ਸੌ ਰੁਪਏ ਦੇਣਾ ਪੈ ਜਾਣਾ।
ਮੋਸ਼ਨ ਹੋਣਾ ਚਾਹੀਦਾ।
ਲੈ ਮੈਂ ਕਰਕੇ ਖਾਣਾ, ਰਾਤ ਨੂੰ ਮੰਗਾਉਣਾ ਇਹਨੇ।
ਆ ਦੇਖੋ ਆ ਨਾ ਮੁੜ, ਆ ਦੇਖੋ, ਆ ਦੇਖੋ, ਆਹੀਂ ਆ ਦੇਖੋ, ਆਪੇ ਪਿੱਛੇ ਮੁੜਦਾ ਮੈਂ।
ਹੂੰ।
ਜਦੋਂ ਐ ਮੁੜ ਕੇ ਆਉਂਦਾ ਇਸ ਤਰ੍ਹਾਂ, ਇਹ ਇੱਥੇ ਆਉਣਾ ਚਾਹੀਦਾ ਤੁਹਾਡਾ, ਇੱਥੇ ਇੱਥੇ ਖੜਨਾ ਚਾਹੀਦਾ ਇਹਨੂੰ।
ਹਾਂ ਜੀ।
ਲੋ ਮੈਂ ਕਰਕੇ ਦਿਖਾਣਾ ਜੀ, ਆ ਫੜ। ਮੈਂ ਰਾਤ ਨੂੰ ਚਲਾਇਆ ਵਾ ਨਾ, ਮੈਨੂੰ ਪਤਾ ਹੋਊਗਾ ਆਪਾਂ।
ਖੈਰ ਉਹ ਜ਼ੋਰ ਵੀ ਨਹੀਂ ਲੱਗਦਾ।
ਤੈਂ ਰਾਤ ਨੂੰ ਚਲਾਇਆ ਵਾਲਾ ਤਾਂ।
ਚਲਾਇਆ ਵਾ ਮੈਂ ਰਾਤ ਨੂੰ, ਬਹੁਤ ਚਲਾਇਆ ਮੈਂ ਰਾਤ।
ਹਾਂ ਵਾ।
ਬਾਕੀ ਮੈਂ ਤਾਂ ਇਹਨੂੰ ਖੱਬੀ ਲੱਤ ਨਾਲ
ਪਹਿਲਾਂ ਟੱਸ ਜੀ ਬਹਾਨੇ ਦੀ ਥੋੜੀ
ਬਸ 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 ਬਸ, ਹੋ ਗਿਆ।
ਐਦਾਂ ਨਹੀਂ। ਵੈਸੇ ਇਹ 'ਚ ਹੁੰਦਾ ਇੱਕ ਸਿਸਟਮ ਟੱਸ ਵਾਲਾ ਵੀ, ਉਹ ਆਪਾਂ ਕੱਢਤਾ ਹੈ ਕਿਉਂਕਿ ਆਪਾਂ ਨੂੰ ਲੋੜ ਨਹੀਂ।
ਨਹੀਂ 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 ਨਹੀਂ, ਟੱਸ ਬਣੀ ਹੋਈ ਹੈ ਜੀ ਇਹਦੀ,
ਹਾਂ ਤਾਂ ਮੈਂ ਤੈਨੂੰ ਕਰਕੇ ਦਊਂ।
ਟੱਸ ਬਣੀ ਹੋਈ ਹੈ ਜੀ।
ਉਹ ਹੌਲੀ ਹੌਲੀ ਦੱਬ ਹੁੰਦਾ, ਦੇਖੋ ਹੌਲੀ ਹੌਲੀ ਦੱਬਣਾ ਨਾ ਇਦਾਂ। ਇਹ ਆ ਦੇਖ, ਇਹਨੇ ਹੌਲੀ ਹੌਲੀ ਜਾਈ ਜਾਣਾ, ਦੇਖੀ ਐ ਆ ਦੇਖ, ਆ ਦੇਖ
ਟੱਸ ਜੀ ਬਣੀ ਹੋਈ ਹੈ, ਟੱਸ ਜੀ ਬਣ ਗਈ ਨਾ, ਉਹ ਮੈਂ ਨਾਲ ਦੀ ਬੰਦ ਕਰਤੇ ਸ਼ਾਇਦ। ਹਾਂ, ਹੁਣ ਹੋਏਗਾ।
ਐ ਜਾਂ ਇੱਥੇ ਆ ਗਿਆ ਉਰੇ, ਇੱਥੇ ਰੁਕ, ਪਿੱਛੇ ਮੁੜਨਾ ਨਹੀਂ ਬਸ। ਆ ਦੇਖੋ ਹੁਣ ਆਪੇ ਮੁੜੀ ਜਾਂਦੀ।
ਹੂੰ।
ਦੇਖੋ ਥੱਲੇ ਕਰੋ। ਹਾਂ ਠੀਕ ਹੈ, ਠੀਕ ਹੈ, ਬਸ ਐਂ ਕਰੀ ਚੱਲ। ਲੱਭ ਨਹੀਂ ਏਦਾਂ ਨਹੀਂ ਬਣਨਾ ਇਹ ਤੇਰੇ ਉੱਤੇ
ਨਹੀਂ ਨਹੀਂ, ਬਣੀ ਨੀ ਗੱਲ।
ਨਹੀਂ, ਉਹ ਪੈਟਰੋਲ ਚਲਾਇਆ ਬਾਈ, ਉਹਦਾ ਫਰਕ ਹੈ।
ਤੋਂ ਹੋਣਾ ਨਹੀਂ। ਇਹਦਾ ਤਰੀਕਾ, ਇਹਦਾ ਤਰੀਕਾ
ਉਹ ਪੈਟਰੋਲ ਚੱਲਿਆ ਵਾ ਉਹ।
ਬਸ ਬਸ।
ਨਹੀਂ, ਇਹ ਡੀਜ਼ਲ ਇੰਜਨ ਦਾ ਫਰਕ ਹੋਊਗਾ ਬਾਈ।
ਇਹਦੀ ਕੰਪਰੈਸ਼ਨ ਰੇਸ਼ੋ ਬਹੁਤ ਹੁੰਦੀ ਹੈ ਨਾ ਇਹਦੀ।
ਹਾਂ, ਇਹ ਡੀਜ਼ਲ ਦਾ ਫਰਕ ਹੋਊਗਾ ਇਹ, ਕਿਉਂਕਿ
ਜਿਹੜਾ ਪੈਟਰੋਲ ਦੀ ਜਿਹੜੀ ਕੰਪਰੈਸ਼ਨ ਰੇਸ਼ੋ ਨਾ ਘੱਟ ਹੁੰਦੀ ਹੈ, ਇਹਦੀ ਜ਼ਿਆਦਾ ਹੁੰਦੀ ਹੈ।
ਹੂੰ ਇਹ ਤਾਂ ਜਨਰੇਟਰ ਵਾਲਾ ਕੰਮ ਆ, ਜਿਵੇਂ ਜਨਰੇਟਰ ਆਪਾਂ ਅੱਸੀ ਖਿੱਚੀ ਜਾਂਦੇ ਆ, ਉਹੀ ਚੀਜ਼ ਆ ਬਸ ਇਹ।
ਉਹੀ ਚੀਜ਼, ਹਾਂ ਉਹੀ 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 ਹਾਂ
ਹਾਂ।
ਬਸ ਇਹ ਜਾਣੀ ਛੋਟਾ ਇੰਜਣ ਆ, ਜਨਰੇਟਰ ਥੋੜਾ ਬੜਾ ਹੁੰਦਾ। ਬਸ ਇਹ ਗੱਲ ਹੈ।
ਹਾਂ ਉਹੀ ਉਹ ਚਾਰ ਸੌ ਸੀਸੀ ਦੇ ਹੁੰਦੇ, ਚਾਰ ਸਾਢੇ ਚਾਰ ਸੌ ਦੇ ਹੋਣਗੇ ਉਹ।
ਹਾਂ, ਤਿੰਨ ਸੌ ਪੱਚੀ ਤੇ ਵੀ ਹੈਗਾ।
ਹਾਂ ਤਿੰਨ ਸੌ ਪੱਚੀ ਜਿਹੜੇ ਛੋਟੇ ਜਨਰੇਟਰ ਉਹ ਤਾਂ ਛੋਟੇ ਹੀ ਹੁੰਦੇ ਨੇ, ਵੱਡੇ ਤਾਂ ਦੇਖ ਲਓ ਫਿਰ ਉਹ ਕਿੰਨੇ ਕੇਵੀ ਵਾਲੇ।
ਹੂੰ, ਬਿਲਕੁਲ।
ਕੰਪਨੀ ਇੰਡੀਆ ਦੀ ਕਿ ਬਾਹਰ ਦੀ ਹੈ ਜੀ?
ਇੰਡੀਆ ਦੀ ਪਹਿਲਾਂ ਸਹਾ ਆਪਣੇ ਛੇਟਾ ਹੁੰਦੀ ਸੀਗੀ, ਛੇਟੇ ਜਦੋਂ ਫਿਰ ਹਾਲਾਤ ਵਿਗੜੇ ਫਿਰ ਉਹ ਸਹਾਰਨਪੁਰ ਚਲੇ ਗਏ।
ਇੰਡੀਆ ਦੀ। ਹਾਂਜੀ।
ਹੂੰ
ਅੱਛਾ ਜੀ।
ਸਹਾਰਨਪੁਰ ਚੱਲਦੀ ਰਹੀ ਬਹੁਤ ਦੇਰ। ਜਦੋਂ ਫਿਰ ਬੁਲਟ ਵਾਲਿਆਂ ਨੇ ਕੱਢੇ ਨਾ ਟਾਰਸ, ਉਹ ਥੋੜ੍ਹੇ ਕਰੇਜ ਹੁੰਦੇ ਆ ਬੰਦਿਆਂ ਨੂੰ।
ਹਾਂ ਜੀ।
ਹੂੰ
ਆਪਣੇ ਮੈਨ ਦਾ ਡਾਕਟਰ ਹੈ ਸੀ ਇੱਕ, ਡੰਗਰਾਂ ਡਾਕਟਰ, ਉਹਨੇ ਲਿਆ ਸੀ ਟੌਰਸ ਉਸ ਜ਼ਮਾਨੇ 'ਚ,
ਅੱਛਾ ਜੀ।
ਅੱਛਾ।
ਤੇ ਉਦੋਂ ਫਿਰ ਇਹ ਬੰਦ ਹੋ ਗਏ ਹੈ ਨਾ, ਇਹਦੀ ਵਿਕਰੀ ਘਟ ਗਈ। ਪਰ ਗੁਜਰਾਤ ਦੱਸਦੇ, ਗੁਜਰਾਤ ਵਿੱਚ ਬਹੁਤ ਵਿਕਿਆ ਇਹ। ਉੱਥੇ ਇਹਨੂੰ ਸਵਾਰੀਆਂ ਢੋਣ ਵਾਸਤੇ, ਜਿਵੇਂ ਅੱਜ ਕੱਲ੍ਹ ਓਲਾ ਚੱਲਦੀ ਹੈ,
ਹੂੰ
ਹਾਂਜੀ ਹਾਂਜੀ।
ਉਹ ਸਵਾਰੀਆਂ ਢੋਂਦੇ ਆ ਇਹਦੇ ਤੇ।
ਅੱਛਾ ਜੀ।
ਹਾਂ,
ਇਹ ਕੰਪਨੀ ਬੰਦ ਕਦੋਂ ਹੋਈ ਹੈ ਫਿਰ ਸੂਰਜ?
ਇਹ ਮੈਨੂੰ ਲੱਗਦਾ ਵੀ ਇਹ ਕੋਈ ਚਾਰ ਪੰਜ ਦੇ ਕਰੀਬ, ਦੋ ਹਜ਼ਾਰ ਚਾਰ ਪੰਜ ਦੇ ਕਰੀਬ ਬੰਦ ਹੋਈ ਹੈ।
ਇਹ ਜੱਦੀ ਤੋਂ ਬਾਅਦ ਆਈ ਹੋਣੀ ਨਾ, ਆਪਣਾ ਜੱਦੀ ਆਈ ਤੇ ਇਹਨਾਂ ਤੋਂ।
ਨਹੀਂ, ਜੱਦੀ ਤਾਂ ਬਹੁਤ ਪੁਰਾਣੇ ਆ, ਜੱਦੀ ਬਹੁਤ ਪੁਰਾਣੇ।
ਫਿਰ ਹੂੰ
ਹੂੰ। ਪਹਿਲਾਂ ਮੇਰੇ ਕੋਲ ਉਨੱਤਰ ਮਾਡਲ ਸੀਗਾ ਜਾਵਾ, ਉਹ ਮੈਂ ਚਲਾਇਆ ਉੱਨੀ ਸੌ ਛਿਆਨਵੇਂ ਤੱਕ।
ਅੱਛਾ। ਅੱਛਾ ਜੀ।
ਛਿਆਨਵੇਂ 'ਚ ਫਿਰ ਇਹ ਲੈ ਲਿਆ।
ਜਿਹੜੇ ਜਾਵਾ ਹੁਣ ਆਏ ਆ ਜੀ, ਫਿਰ ਉਹ ਉਹੀ ਕੰਪਨੀ ਦੇ ਆ ਉਹ? ਹੁਣ ਵੀ ਆਏ ਆ ਜਾਵਾ?
ਉਹ ਤਾਂ ਬਜਾਜ ਬਜਾਜ ਦੇ
ਆ ਹੁਣ ਜਾਵਾ ਜਾਵਾ ਆਏ ਆ ਜੱਦੀ ਤੋਂ ਬਾਅਦ, ਹੁਣ ਜਾਵਾ ਆ ਗਏ,
ਆਏ ਆ ਜਾਵਾ ਯਾਰ, ਇਹਦੇ ਬੁਲਟ ਵਰਗੇ ਜਿਹੜੇ
ਹੁਣ ਚੱਲਦੇ ਆ ਜਾਵਾ।
ਹੁਣ ਕੰਪਨੀ ਕੰਪਨੀ ਦੇ ਆ ਗਏ ਹੁਣ।
ਉਹਨਾਂ ਦਾ ਹੀ ਆ ਉਹ।
ਉਹ ਮਤਲਬ ਬਜਾਜ ਦੇ ਹੁਣ ਤਾਂ ਉਹ।
ਨਹੀਂ ਨਹੀਂ, ਜਾਵਾ ਦੇ ਹੀ
ਨਹੀਂ ਨਹੀਂ, ਉਹ ਵਿਕਰਾਂਤ ਆ ਉਹ ਜਿਹੜੀ ਤੂੰ ਗੱਲ ਕਰਦਾ, ਉਹ ਵਿਕਰਾਂਤ ਆ।
ਜਾਵਾ ਦੇ ਹੀ, ਜਾਵਾ ਜਾਵਾ ਕੰਪਨੀ।
ਜਾਵਾ ਤਾਂ ਯਾਰ ਬੁਲਟ ਵਰਗੇ ਆਇਆ ਹੁਣ ਨਵੇਂ।
ਹਾਂ ਹਾਂ, ਨਹੀਂ, ਉਹ ਬਹੁਤ ਵੱਡਾ ਸਾਢੇ ਛੇ ਸੌ ਸੀਸੀ ਦਾ ਮੋਟਰਸਾਈਕਲ ਆਇਆ, ਉਹ
ਹੂੰ
ਹਾਂ।
ਸੈਲਫ ਸਟਾਰਟ ਹੈ, ਉਹਨੂੰ ਕਿੱਕ ਨਹੀਂ ਹੈ।
ਹੂੰ
ਹਾਂ, ਇੱਥੇ ਆਪਣੇ ਮੁੰਡੇ ਕੋਲ ਹੈਗਾ ਇੱਥੇ ਕੋਲੋਂ, ਤੇ ਬਹੁਤ ਬਹੁਤ ਜਾਣੀ ਉਹ ਵੀ ਬਹੁਤ ਸੋਹਣੇ ਆ ਜਾਵਾ, ਬੜੇ ਬੜਾ ਨਜ਼ਾਰੇ ਵਾਲੀ ਚੀਜ਼ ਸੀ, ਬਹੁਤ ਬਹੁਤ
ਹੂੰ ਹੂੰ ਹੂੰ।
ਹੂੰ
ਚਲਾਇਆ ਉਹ ਵੀ। ਹਾਂ,
ਚਲੋ।
ਹੂੰ।
ਬਾਕੀ ਇਹ ਚੀਜ਼ ਦੀ ਤਾਂ ਸੰਭਾਲ ਹੈ ਜੀ। ਹੁਣ ਇਹਦਾ ਮੰਨ ਲਓ ਅਸ- ਮੀਟਰ, ਮੈਂ ਕਦੇ ਵੀ, ਮੇਰਾ ਮੀਟਰ ਹਮੇਸ਼ਾ ਚੱਲਦਾ ਰਹਿੰਦਾ, ਕਦੇ ਮੈਂ ਬੰਦ ਨਹੀਂ ਹੋਣ ਦਿੰਦਾ।
ਹੂੰ ਚੱਲਿਆ ਕਿੰਨਾ ਇਹ?
ਯਾਨੀ ਕਿ ਘੱਟੋ ਘੱਟ ਦੋ ਤਿੰਨ ਵਾਰ ਹੋ ਗਿਆ ਹੋਣਾ ਇਹ।
ਹੁਣ ਤਾਂ ਖਾਸਾ ਮੀਟਰ ਹੈ, ਇਹ ਤਾਂ ਕ- ਚੌਥਾ ਪੰਜਵਾਂ ਮੀਟਰ ਹੈ ਤਾਂ, ਚੌਥਾ ਪੰਜਵਾਂ ਹੈ ਜੀ।
ਦੁਬਾਰਾ ਘੁੰਮ ਲਿਆਉਣਾ, ਦੁਬਾਰਾ ਘੁੰਮ ਲਿਆਉਣਾ ਲੱਖ ਤੋਂ। ਹਾਂ।
ਯਾਨੀ ਕਿ ਦੋ ਤਿੰਨ ਕੁ ਲੱਖ ਤਾਂ ਹੋ ਗਿਆ ਹੋਣਾ।
ਇਹ ਤਾਂ ਚਾਰ ਕੁ ਲੱਖ ਕਿਲੋਮੀਟਰ ਤੋਂ ਉੱਤੇ ਚੱਲ ਗਿਆ ਹੁਣ।
ਹੂੰ।
ਇਹ ਛਿਆਨਵੇਂ ਤੋਂ ਦੇਖ ਲਓ ਦੋ ਹਜ਼ਾਰ ਦਸ ਹਜ਼ਾਰ ਤੱਕ ਚੱਲਿਆ, ਤਿੰਨ ਹਜ਼ਾਰ ਕਿਲੋਮੀਟਰ ਹਰ ਮਹੀਨੇ ਘੱਟੋ ਘੱਟ।
ਕਦੇ ਇੰਜਣ ਦਾ ਕੋਈ ਕੰਮ ਕਰਾਇਆ ਹੋਵੇ?
ਨਾ ਨਾ, ਕੁਛ ਨਹੀਂ ਨਾ।
ਕਦੇ ਲੋੜ ਹੀ ਨਹੀਂ ਪਈ।
ਸਰਵਿਸ ਟਾਈਮ 'ਤੇ ਕਰਦੇ ਹੋਣੇ ਤੁਸੀਂ?
ਸਰਵਿਸ ਬਸ ਤੇਲ ਆਪੇ ਬਦਲ ਲੈਣਾ ਆਪਾਂ ਨੇ, ਤੇਲ ਕੱਢਣਾ, ਇਹ 'ਚ ਇੱਕ ਲੀਟਰ ਤੇਲ ਪੈਂਦਾ।
ਅੱਛਾ, ਆਪੇ ਕਰ ਲੈਂਦੇ। ਹਾਂ ਜੀ।
ਇੱਥੇ ਨਟ ਲੱਗਿਆ ਹੇਠਾਂ, ਇੱਕ ਲੀਟਰ ਤੇਲ ਪੈਂਦਾ, ਉੱਤੋਂ ਇੱਥੋਂ ਦੀ ਪੈ ਜਾਂਦਾ ਖੋਲ ਕੇ, ਉੱਥੋਂ ਉੱਪਰੋਂ ਦੀ ਪਾ ਦੇਣਾ, ਕੁਛ ਵੀ ਗੱਲ ਨਹੀਂ ਹੈ।
ਹੂੰ
ਇਸ ਕਰਕੇ ਚੱਲ ਗਿਆ ਇਹਨਾਂ। ਤੇ ਤੇਲ ਤੇਲ ਪਾਉਣਾ ਫਿਰ ਆ ਜਿਹੜਾ ਕੈਸਟਰਲ ਦਾ
ਵਧੀਆ ਚੀਜ਼।
ਹੂੰ
ਸਭ ਤੋਂ ਸਿਰੇ ਦਾ ਹੁੰਦਾ।
ਹੂੰ
ਹਾਂ, ਇਸ ਕਰਕੇ
ਚਲੋ,
ਹੂੰ।
ਬਹੁਤ ਸੋਹਣੀ, ਬਹੁਤ ਸੋਹਣੀ ਚੀਜ਼ ਹੈ।
ਧੰਨਵਾਦ ਅੰਕਲ ਜੀ, ਚੀਜ਼ ਵਧੀਆ ਲੱਗੀ। ਅਸੀਂ ਕਿਹਾ ਚਲੋ ਦੋਸਤੋ ਤੁਹਾਨੂੰ ਵੀ ਦਿਖਾ ਦਈਏ।
ਹਾਂ ਚਲੋ, ਕੋਈ ਨਹੀਂ, ਕੋਈ ਨਹੀਂ, ਹਾਂ ਓਕੇ, ਜਿਉਂਦੇ ਰਹੋ, ਜਿਉਂਦੇ ਰਹੋ।
ਤੇ ਅੰਕਲ ਜੀ ਧੰਨਵਾਦ ਤੁਹਾਡਾ। ਤੇ ਹਾਂਜੀ, ਚਲੋ ਧੰਨਵਾਦ ਜੀ।
ਤਾਂ।
ਆਹ ਕਰਵਾ ਦਿਓ ਜਿੰਨਾ ਬੈਸਟ।